Daily Public News ਤੁਹਾਡਾ ਸਵਾਗਤ ਆ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਖਬਰ ਸਰਹੰਦ ਦੇ ਨਾਲ ਜੁੜੀ ਹੋਈ ਆ। ਸਰਹੰਦ ਸ਼ਹਿਰ ਦੇ ਵਿੱਚ ਬਣੇ ਅ, ਜਿਹੜਾ ਫਲੋਟਿੰਗ ਹੈਗਾ, ਫਲੋਟਿੰਗ ਤੇ ਕੋਲ ਇੱਕ ਕਾਰ ਜਿਹੜੀ ਹੈਗੀ ਆ ਨਹਿਰ ਦੇ ਵਿੱਚ ਗਿਰੀ ਆ। ਨਹਿਰ 'ਚ ਕਾਰ ਡਿੱਗੀ ਆ। ਕਾਰ ਹਲੇ ਕਾਰ ਤਾਂ ਮਿਲ ਗਈ ਆ, ਕਾਰ ਦਾ ਡਰਾਈਵਰ ਹਲੇ ਲਾਪਤਾ। ਜਾਣਕਾਰੀ ਜਿਹੜੀ ਸਾਨੂੰ ਹੁਣੇ-ਹੁਣੇ ਮਿਲ ਰਹੀ ਹੈ, ਇਸ ਜਾਣਕਾਰੀ ਦੇ ਮੁਤਾਬਕ ਦੇਰ ਰਾਤ ਗੋਬਿੰਦਗੜ੍ਹ ਦਾ ਰਹਿਣ ਵਾਲਾ ਇੱਕ ਅ, ਡਰਾਈਵਰ ਜਿਹੜਾ ਹੈਗਾ ਅ, ਨਹਿਰ ਦੇ ਨਾਲ ਜਿਹੜਾ ਕੱਚਾ ਰਾਸਤਾ ਉੱਥੋਂ ਗੱਡੀ ਚਲਾ ਕੇ ਆ ਰਿਹਾ ਸੀ, ਲੇਕਿਨ ਅਚਾਨਕ ਗੱਡੀ ਜਿਹੜੀ ਹੈਗੀ ਆ ਨਹਿਰ ਦੇ ਵਿੱਚ ਗਿਰ ਜਾਂਦੀ ਆ। ਲੇਕਿਨ ਉਸ ਨੂੰ ਲੱਭਣ ਲਈ ਹੁਣ ਲਗਾਤਾਰ ਜਿਹੜੇ ਹੈਗੇ ਗੋਤਾਖੋਰ ਉੱਥੇ ਕੰਮ ਕਰ ਗੋਤਾਖੋਰ ਉੱਥੇ ਇਹ ਅੰਦਰ ਤ- ਤਲਾਸ਼ ਕਰ ਰਹੇ ਨੇ ਨਹਿਰ ਦੇ ਵਿੱਚ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿਸ ਤਰ੍ਹਾਂ ਹਾਦਸਾ ਵਾਪਰਿਆ, ਕੀ ਕਾਰਨ ਹੈ, ਪੁਲਿਸ ਇਸ ਦੀ ਵੀ ਜਾਂਚ ਕਰੂਗੀ। ਫਿਲਹਾਲ ਇੱਕ ਵੱਡੀ ਘਟਨਾ ਹੈਗੀ ਆ ਆ ਜਿਹੜੀ ਕਿ ਸਰਹੰਦ ਦੇ ਨਾਲ ਜੁੜੀ ਹੋਈ ਆ। ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਗਿਰੀ ਆ। ਕਾਰ ਡਿੱਗਣ ਅ, ਕਾਰ ਤਾਂ ਮਿਲ ਗਈ ਹੈ, ਲੇਕਿਨ ਡਰਾਈਵਰ ਹਾਲੇ ਤੱਕ ਮਿਲਿਆ ਨਹੀਂ। ਉੱਥੇ ਗੋਤਾਖੋਰਾਂ ਵੱਲੋਂ ਉਸ ਦੀ ਤਲਾਸ਼ ਕੀਤੀ ਜਾ ਰਹੀ ਹੈਗੀ ਆ ਤੇ ਵੱਡਾ ਹਾਦਸਾ ਜਿਹੜਾ ਸਰਹੰਦ ਦੇ ਵਿੱਚ ਵਾਪਰਿਆ।
अस्सलाम वालेकुम। जिस तरीके से आपको पता है, यहाँ थोड़े दिन पहले भी एक है ना बस गाड़ी थी, हमने गोताखोरों ने सबने मिल गए। उसी जगह आज फिर है ना एक कार आई हुई है। ये कार भी वहीं से गिरी जहाँ से बस गिरी थी, पीछे रेस्टोरेंट फ्लोटिंग जो गोविंदगढ़ के पास पुल पड़ता है, तो वहाँ से तकरीबन यहाँ का सफर ना दो किलोमीटर दूर का है। इतनी तेज पानी है यहाँ का कि दो किलोमीटर दूर तक है ना ये बस भी आ गई थी और ये कार भी दो किलोमीटर दूर आ गई। तो हमारे प्रधान शंकर भारद्वाज जी ने उस टाइम भी अल्लाह का शुक्र है काफ़ी साथ दिया था गोताखोरों को, और आज भी सब गोताखोर को सूचित करके हमारे को लेकर आए हैं। प्रधान जी बताना चाहेंगे किस तरह प्रधान जी आपको पता लगा कि गाड़ी गिरी अंदर नहर में?
ਇਹ ਰਾਤ ਤਕਰੀਬਨ ਗਿਆਰਾਂ ਸਵਾ ਗਿਆਰਾਂ ਦੀ ਗੱਲ ਹੈ। ਰਾਤ ਇਨਫੋਰਮੇਸ਼ਨ ਆਈ ਸੀ ਪਰ ਕਲੀਅਰ ਨਹੀਂ ਸੀਗਾ ਕਿਸੇ ਕਾਰਨਾਂ ਕਰਕੇ। ਪਰ ਸਵੇਰੇ ਪਰਿਵਾਰ ਜਿਹੜਾ ਸੀਗਾ ਉਹ ਜਿਹੜੇ ਗੋਬਿੰਦਗੜ੍ਹ ਦਾ ਅ, ਰਹਿਣ ਵਾਲੇ ਨੇ ਤੇ ਉਹ ਲੱਭ ਰਹੇ ਸੀਗੇ, ਤੇ ਜਿਹੜੀ ਗੋਤਾਖੋਰ ਟੀਮ ਜਦੋਂ ਫਲੋਟਿੰਗ ਉੱਥੇ ਰੈਸਟੋਰੈਂਟ ਤੇ ਪਹੁੰਚੀ ਤਾਂ ਉੱਥੇ ਕੁਝ ਨਿਸ਼ਾਨ ਟਾਇਰ ਦੇ ਬਣੇ ਹੋਏ ਸੀਗੇ ਤੇ ਪਰਿਵਾਰ ਨਾਲ ਸੀਗਾ, ਪਰ ਉੱਥੇ ਚੈੱਕ ਕਰਿਆ ਗਿਆ, ਉੱਥੇ ਕੋਈ ਸਫਲਤਾ ਮਤਲਬ ਗੱਡੀ ਦੀ ਨਹੀਂ ਮਿਲੀ। ਪਰ ਇੱਥੇ ਸੋਂਡਾ ਹੈੱਡ, ਕਿਉਂਕਿ ਇਹ ਬੜੀ ਖਤਰਨਾਕ ਚੀਜ਼ ਹੈ, ਕਿਉਂਕਿ ਦੋ ਨਹਿਰਾਂ ਪਾੜਦੀਆਂ ਨੇ ਤੇ ਇਸ ਕਰਕੇ ਪਾਣੀ ਦਾ ਬਹਾਅ ਇੰਨਾ ਤੇਜ਼ ਹੈ ਵੀ ਚੰਗਾ ਚੰਗਾ ਗੋਤਾਖੋਰ ਵੀ ਇੱਥੇ ਮਾਤ ਖਾ ਜੂਗਾ। ਪਰ ਫਿਰ ਵੀ ਲੱਗੇ ਹੋਏ ਦੇਖਦੇ ਵੀ ਡੈੱਡ ਬੋਡੀ ਜਿਹੜੀ ਹੈ ਉਹ ਵਿੱਚ ਹੋ ਸਕਦੀ ਹੈ ਕਿ ਨਹੀਂ, ਕਿਉਂਕਿ ਫਾਸਲਾ ਲਗਭਗ ਢਾਈ ਤੋਂ ਤਿੰਨ ਕਿਲੋਮੀਟਰ ਦਾ ਇਹਨੇ ਕਰ ਲਿਆ ਹੈਗਾ। ਕਾਰ ਬੜੀ ਤੇਜ਼ੀ ਨਾਲ ਇੱਥੇ ਪਹੁੰਚੀ ਹੈ। ਬਾਕੀ ਗੋਤਾਖੋਰ
ਕਿੰਨ- ਕਿੰਨੇ ਗੋਤਾਖੋਰ ਤੁਸੀਂ ਲਗਾਏ ਆ ਹੁਣ ਇੱਥੇ?
ਲਗਭਗ ਇੱਥੇ ਦਸ ਤੋਂ ਬਾਰਾਂ ਗੋਤ ਗੋਤਾਖੋਰ ਨੇ ਜਿਹੜੇ ਸਿਲੰਡਰ ਆਕਸੀਜਨ ਵਾਲੇ ਨੇ, ਤੇ ਹੋਰ ਜਿਹੜੇ ਦੂਜੇ ਗੋਤਾਖੋਰ ਨੇ ਉਹ ਤਾਂ ਲਾਏ ਗਏ ਨੇ ਵੀ ਇੱਕ ਪਰਸੈਂਟ ਵੀ ਡੈੱਡ ਬੋਡੀ ਕਾਰ ਚੋਂ ਕਈ ਵਾਰੀ ਨਿਕਲ ਜਾਂਦੀ ਹੈ, ਕਿਉਂਕਿ ਕੁਝ ਬੰਦਿਆਂ ਨੇ ਇਹ ਦੱਸਿਆ ਸੀਗਾ ਵੀ ਰਾਤ ਇੱਕ ਵਿਅਕਤੀ ਉਹਨਾਂ ਦੇ ਦੱਸਣ ਦਾ ਵੀ ਆ ਵੀ ਫਲੋਟਿੰਗ ਜਿਹੜਾ ਹੋਟਲ ਹੈ ਉਹਦੀ ਤਾਰਾਂ ਨੂੰ ਕੋਈ ਬੰਦਾ ਫੜ ਰਿਹਾ ਸੀਗਾ, ਪਰ ਜਦੋਂ ਕੁਝ ਵਿਅਕਤੀ ਰੁਕੇ ਪਰ ਉਹਦੇ ਵਿੱਚ ਕੁਝ ਇਦਾਂ ਦੀ ਗੱਲ ਨਹੀਂ ਲੱਗੀ ਤੇ ਹੋ ਸਕਦਾ ਬੰਦਾ ਵੀ ਗ- ਗੱਡੀ ਚੋਂ ਨਿਕਲ ਸਕਦਾ।
ਕਿੰਨੇ ਕਿਲੋਮੀਟਰ ਏਰੀਆ ਛਾਣ ਰਹੇ ਆਪਾਂ ਜੀ?
ਲਗਭਗ ਇੱਥੇ ਦੋ ਤਿੰਨ ਕਿਲੋਮੀਟਰ ਦਾ ਏਰੀਆ ਜਿਹੜਾ ਸਰਚ ਕਰ ਲਿਆ, ਪਰ ਉਸ ਤੋਂ ਬਾਅਦ ਸੋਂਡਾ ਹੈੱਡ ਤੇ ਹੀ ਆਪਾਂ ਨੂੰ ਗੱਡੀ ਮਿਲੀ।
ਤੇ ਕਿੰਨੇ ਟਾਈਮ ਲੱਗ ਜੂ ਹੋਰ ਵੀ ਗੱਡੀ ਕੱਢਣ ਨੂੰ?
ਲਗਭਗ ਇਹਦੇ ਵਿੱਚ ਕਿਉਂਕਿ ਅ, ਘੰਟੇ ਦੋ ਘੰਟੇ ਦਾ ਕੰਮ ਹੈ, ਇੰਨਾ ਕੁ ਸਮਾਂ ਲੱਗ ਜੂਗਾ।
ਪਤਾ ਲੱਗਿਆ ਜੀ ਬੰਦਾ ਕੌਣ ਹੈਗਾ, ਕੀ ਕਿੱਥੇ ਦਾ ਹੈਗਾ?
ਇਹ ਬੰਦਾ ਗੋਬਿੰਦਗੜ੍ਹ ਦੇ ਰਹਿਣ ਵਾਲੇ ਨੇ ਜੀ, ਤੇ ਇਹ ਹੁਣ ਆਪਾਂ ਕਲੀਅਰ ਨਹੀਂ ਦੱਸ ਸਕਦੇ ਵੀ ਇਹ ਅਚਾਨਕ ਗਿਰੀ ਹੈ ਗੱਡੀ ਜਾਂ ਕਾਰ ਗੇਰੀ ਗਈ ਹੈ, ਕਿਉਂਕਿ ਪਰਿਵਾਰ ਇਹਨਾਂ ਦਾ ਜਿਹੜਾ ਇੱਥੇ ਨੇੜੇ ਹੀ ਹੈਗਾ ਤੇ ਛੋਟੇ ਛੋਟੇ ਇਹਨਾਂ ਦੇ ਦੋ ਤਿੰਨ ਬ- ਬੱਚੇ ਨੇ, ਤੇ ਕੁਝ ਪਰੇਸ਼ਾਨੀਆਂ ਕਰਕੇ ਸ਼ਾਇਦ ਉਹਦੇ ਕਰਕੇ ਟੈਨਸ਼ਨ ਹੈ ਜਾਂ ਅਚਾਨਕ ਕਾਰ ਦਾ ਹਾਦਸਾ ਹੋ।
ਪਤਾ ਲੱਗਿਆ ਵੀ ਕੀ ਇਹ ਵਪਾਰੀ ਕੀ ਹੈ, ਲੋਹਾ ਵਪਾਰੀ ਕੀ ਹੈਗਾ ਜੀ?
ਇਹ ਕੋਈ ਪ੍ਰਾਈਵੇਟ ਆਪਣਾ ਕੰਮ ਕਰਦੇ ਨੇ ਤੇ ਉਹਦੇ ਵਿੱਚ ਸ਼ਾਇਦ, ਬਾਕੀ ਕਲੀਅਰ ਨਹੀਂ, ਪਰਿਵਾਰ ਤੁਹਾਨੂੰ ਜ਼ਿਆਦਾ ਦੱਸ ਸਕਦਾ।